ਸੋ ਜੀ ਇਸ ਵਕਤ ਪਹੁੰਚੇ ਆਪਾਂ ਪਿੰਡ ਨੌਸ਼ਹਿਰੇ ਢਾਲੇ, ਜਿੱਥੇ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ। ਸੋ ਇੱਥੇ ਧੰਨ ਧੰਨ ਬਾਬਾ ਜੱਲਣ ਜੱਟ ਜੀ, ਉਹਨਾਂ ਦੀ ਪਵਿੱਤਰ ਸਥਾਨ ਇੱਥੇ, ਜਿੱਥੇ ਸਾਲਾਨਾ ਜੋੜ ਮੇਲੇ ਜਿਹੜੇ ਉਹ ਮਨਾਏ ਜਾਂਦੇ ਆ। ਸੋ ਵਿਸਾਖੀ ਵਾਲੇ ਦਿਨ ਇੱਥੇ ਜਿਹੜਾ ਜੋੜ ਮੇਲਾ ਹੁੰਦਾ। ਸੋ ਇਹ ਨੇ ਜਿਹੜਾ ਨੌਸ਼ਹਿਰਾ ਢਾਲਾ ਪਿੰਡ ਆ, ਬਾਰਡਰ ਦੇ ਉੱਤੇ ਆ। ਸੋ ਇੱਥੋਂ ਜਿਹੜੇ ਲੋਕੀ ਜਿਹੜੇ ਆਪਣੇ ਸੰਗਤਾਂ ਆਉਂਦੀਆਂ ਨੇ, ਉਹ ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਸੰਗਤਾਂ ਜਿਹੜੀਆਂ ਉਹ ਸਾਲਾਨਾ ਜੋੜ ਮੇਲਾ ਮਨਾਉਣ ਆਉਂਦੀਆਂ ਨੇ। ਸੋ ਆਪਾਂ ਵੇਖ ਸਕਦੇ ਹਾਂ ਕਿ ਸੰਗਤਾਂ ਦਾ ਕਿਤਨਾ ਇਕੱਠ ਆ, ਉਹ ਸੰਗਤਾਂ ਦਾ ਕਿਤਨਾ ਉਤਸ਼ਾਹ ਵਾ। ਉਤਸ਼ਾਹ ਦੇ ਨਾਲ ਮੇਲਾ ਜਿਹੜਾ ਉਹ ਜੋੜ ਮੇਲਾ, ਸਾਲਾਨਾ ਜੋੜ ਮੇਲਾ ਮਨਾਉਣ ਸੰਗਤਾਂ ਪਹੁੰਚਦੀਆਂ ਨੇ ਇੱਥੇ ਔਰ ਇਸ਼ਨਾਨ ਕਰਦੀਆਂ ਨੇ, ਆਪਣੇ ਜਿਹੜੇ ਦੁੱਖ ਆ ਦੂਰ ਕਰਦੀਆਂ ਨੇ। ਸੋ ਇੱਥੇ ਸਾਲਾਨਾ ਜੋੜ ਮੇਲਾ ਰਾਗੀ ਢਾਡੀ ਔਰ ਕਥਾਵਾਚਕ ਪਹੁੰਚਦੇ ਨੇ। ਦੋ ਦਿਨ ਮੇਲਾ ਹੁੰਦਾ ਹੈ, ਵਿਸਾਖੀ ਵਾਲੇ ਦਿਨ ਔਰ ਅਗਲੇ ਦਿਨ, ਦੋ ਦਿਨ। ਔਰ ਠੰਡੇ ਮਿੱਠੇ ਛਬੀਲਾਂ ਜਿਹੜੀਆਂ ਪਾਣੀ ਦੀਆਂ ਜਾਂ ਹੋਰ ਪਦਾਰਥਾਂ ਦੀਆਂ ਇੱਥੇ ਲੱਗਦੀਆਂ ਨੇ। ਸੋ ਆਪਾਂ ਸੰਗਤਾਂ ਨੂੰ ਦਰਸ਼ਨ ਕਰਾ ਰਹੇ ਹਾਂ ਹਰ ਸਾਲ ਦੀ ਤਰ੍ਹਾਂ। ਪਿਛਲੇ ਸਾਲ ਵੀ ਦਰਸ਼ਨ ਕਰਾਏ ਸੀ ਔਰ ਇਸ ਸਾਲ ਵੀ ਅਸੀਂ ਜਿਹੜੇ ਉਹ ਸੰਗਤਾਂ ਨੂੰ ਦਰਸ਼ਨ ਕਰਾ ਰਹੇ ਹਾਂ। ਸੋ ਆਪਾਂ ਗੁਰਦੁਆਰਾ ਸਾਹਿਬ ਵੇਖ ਸਕਦੇ ਹਾਂ ਬਾਬੇ ਜੱਲਣ ਜੱਟ ਜੀ ਦਾ।
ਸੋ ਜਿਹੜਾ ਕਵੀਸ਼ਰੀ ਜਥੇ ਇੱਥੇ ਉਹ ਸੰਗਤਾਂ ਨੂੰ ਹਰ ਜਾ ਸੁਣਾ ਕੇ ਨਿਹਾਲ ਕਰ ਰਹੇ ਆ। ਸੋ ਬਹੁਤ ਸੁੰਦਰ ਜਿਹੜੀ ਇਮਾਰਤ ਬਣੀ ਹੈ ਇੱਥੇ ਗੁਰਦੁਆਰਾ ਸਾਹਿਬ ਦੀ। ਸੋ ਆਪਾਂ ਵੇਖ ਸਕਦੇ ਹਾਂ ਸੰਗਤਾਂ ਦਾ ਇਕੱਠ ਔਰ ਨੌਸ਼ਹਿਰਾ ਢਾਲਾ ਪਿੰਡ ਆ, ਐਨ ਪਾਕਿਸਤਾਨ ਦੇ ਜਿਹੜੇ ਬਾਰਡਰ ਦੇ ਉੱਤੇ ਆ, ਇੰਡੀਆ ਔਰ ਪਾਕਿਸਤਾਨ ਦੇ ਬਾਰਡਰ ਤੇ। ਇਸ ਸਾਈਡ ਦਾ ਜਿਹੜਾ ਸੰਗਤਾਂ ਇਸ਼ਨਾਨ ਕਰਦੀਆਂ ਨੇ।
ਇੱਕ ਸਾਹਿਬਜ਼ਾਦਾ ਬਾਬਾ।
ਫੋਟੋ ਵਾਦੀਆਂ ਨੇ ਰੇੜ।
ਫੌਜ।